ਅਸੀਂ ਦਾਅਵਾ ਕਰਦੇ ਹਾਂ ਔਰਤਾਂ ਦੀ ਆਜ਼ਾਦੀ ਦਾ, ਔਰਤਾਂ ਦੀ ਬਰਾਬਰਤਾ ਦਾ ਤੇ ਔਰਤਾਂ ਦੇ ਹੱਕਾਂ ਦਾ। ਦੋ ਚੀਜ਼ਾਂ ਆਉਂਦੀਆਂ ਨੇ ਕਿ ਜੇ ਸਾਨੂੰ ਹੱਕ ਮਿਲਦੇ ਨੇ ਉਹਨਾਂ ਦਾ, ਜਾਂ ਸਾਨੂੰ ਕਾਨੂੰਨ ਦਿੰਦਾ ਹੱਕ ਤੇ ਬਰਾਬਰਤਾ ਮਿਲਦੀ ਹੈ, ਤਾਂ ਉਹਦਾ ਸਾਨੂੰ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਇਹ ਸਾਡਾ ਪਾਰਟ ਜਿਹੜਾ ਔਰਤਾਂ ਦਾ, ਇਹ ਗਲਤ ਹੈ। ਦੂਸਰੇ ਪਾਸੇ ਜਿਹੜਾ ਮੈਂ ਮੇਨ ਅੱਜ ਜੋ ਮੇਰੇ ਦਿਮਾਗ ਦੇ ਵਿੱਚ ਵਿਸ਼ਾ ਹੈ ਕਿ ਔਰਤਾਂ ਦਾ ਅੱਗੇ ਨਿਕਲਣਾ, ਅੱਗੇ ਚੱਲਣਾ ਕਿਹੜੇ ਵਰਗ ਨੂੰ ਹਜ਼ਮ ਨਹੀਂ ਹੁੰਦਾ? ਕਿਹੋ ਜਿਹੀ ਸੋਚ ਦੇ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਚੀਜ਼ ਹਜ਼ਮ ਨਹੀਂ ਹੁੰਦੀ ਕਿ ਇੱਕ ਔਰਤ ਜਿਹੜੀ ਹੈ ਉਹ ਲਿਖਦੀ ਹੈ ਜਾਂ ਬੋਲਦੀ ਹੈ ਜਾਂ ਅੱਛੇ ਅਹੁਦੇ 'ਤੇ ਹੈ ਜਾਂ ਅੱਛੀ ਨੌਕਰੀ ਕਰਦੀ ਹੈ ਜਾਂ ਉਹ ਕੋਈ ਅੱਛਾ ਕੰਮ ਕਰ ਸਕਦੀ ਹੈ ਜਾਂ ਉਹਦੇ ਵਿੱਚ ਉਹ ਕੈਲੀਬਰ ਹੈ ਜਾਂ ਉਹ ਉਹਨਾਂ ਦੇ ਬਰਾਬਰ ਬੈਠ ਕੇ ਡਿਸਕਸ਼ਨ ਕਰ ਸਕਦੀ ਹੈ। ਉਹ ਕਿਹੋ ਜਿਹੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੁੰਦੀਆਂ? ਬਹੁਤ ਹੈ ਸਮਾਜ ਦੇ ਵਿੱਚ ਅਜਿਹੇ ਲੋਕਾਂ ਦਾ ਜਿਹੜਾ ਗਿਣਤੀ ਹੈ ਉਹ ਘੱਟ ਨਹੀਂ ਹੈਗੀ। ਬਹੁਤ ਲੋਕ ਸਾਨੂੰ ਸਾਡੇ ਆਸ-ਪਾਸ ਸਮਾਜ ਦੇ ਵਿੱਚ ਅਜਿਹੇ ਮਿਲ ਜਾਣਗੇ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੋ ਜਿਹੇ ਲੋਕ ਹੁੰਦੇ ਨੇ, ਇਹਨਾਂ ਦੀ ਪਰਵਰਿਸ਼ ਦਾ ਇਹਨਾਂ ਦੇ ਉੱਤੇ ਕੀ ਫਰਕ, ਕੀ ਅਸਰ ਪਿਆ ਹੁੰਦਾ ਤੇ ਸਾਹਮਣੇ ਵਾਲੇ ਨੂੰ ਉਹਨਾਂ ਦੀ ਸੋਚ ਜਿਹੜੀ ਹੈ, ਜਾਂ ਉਹ ਗੱਲ ਕਰਦੇ ਨੇ, ਚਾਹੇ ਸਾਹਮਣੇ ਕਰਦੇ ਨੇ ਜਾਂ ਪਿੱਛੋਂ ਕਰਦੇ ਨੇ, ਉਹਦਾ ਕੀ ਅਸਰ ਪੈਂਦਾ ਹੈ ਔਰ ਕੀ ਪੈਣਾ ਚਾਹੀਦਾ ਤੇ ਕੀ ਕਰਨਾ ਚਾਹੀਦਾ। ਇਹ ਬਹੁਤ ਸਾਰੇ ਸਵਾਲ ਜਿਹੜੇ ਮੇਰੇ ਜ਼ਿਹਨ ਦੇ ਵਿੱਚ ਨੇ। ਮੈਂ ਕਈ ਵਾਰੀ ਅਸੀਂ ਵੀ ਭੁਗਤਦੇ ਹਾਂ, ਤੁਸੀਂ ਵੀ ਭੁਗਤਦੇ ਹੋ, ਸਾਰੇ ਭੁਗਤਦੇ। ਜਿਹੜੀ ਵੀ ਔਰਤ ਨੌਕਰੀ ਕਰਦੀ ਹੈ, ਬਾਹਰ ਅੱਛਾ ਕੰਮ ਕਰਦੀ ਹੈ, ਕੁਛ ਵੀ ਕਰਦੀ ਹੈ, ਸਮਾਜ ਦੇ ਵਿੱਚ ਬਹੁਤ ਜਿਹੜੇ ਉਸ ਕੈਲੀਬਰ ਦੇ ਲੋਕ ਨੇ, ਉਹਨਾਂ ਚੀਜ਼ਾਂ ਨੂੰ ਸਮਝਣ ਵਾਲੇ ਲੋਕ ਨੇ, ਉਹ ਹੀ ਐਪਰੀਸ਼ੀਏਟ ਕਰਨਗੇ, ਕਿਉਂਕਿ ਜਿਨ੍ਹਾਂ ਨੂੰ ਉਹ ਚੀਜ਼ਾਂ ਦੀ ਸਮਝ ਹੈ, ਜਿਨ੍ਹਾਂ ਨੂੰ ਉਸ ਕੈਲੀਬਰ ਦੀ ਸਮਝ ਹੈ, ਜਿਨ੍ਹਾਂ ਨੂੰ ਉਹ ਵਿਚਾਰਾਂ ਦੀ ਸਮਝ ਹੈ, ਜਿਹੜੇ ਉਸ ਚੀਜ਼ ਦੀ ਕਦਰ ਕਰਦੇ ਨੇ ਜਾਂ ਉਸ ਸਫਲਤਾ ਨੂੰ ਸਮਝਦੇ ਨੇ, ਸਿਰਫ ਉਹ ਲੋਕ ਜਿਹੜੇ ਨੇ ਉਹ ਕਦਰ ਕਰਨਗੇ, ਉਹ ਐਪਰੀਸ਼ੀਏਟ ਕਰਨਗੇ, ਉਹ ਹੀ ਜਿਹੜੀ ਹੈ ਉਹ ਅੱਛੇ ਸ਼ਬਦ ਬੋਲਣ ਦਾ ਜਿਹੜਾ ਹੈ ਕਸ਼ਟ ਕਰਨਗੇ। ਦੂਸਰੇ ਜਿਹੜੇ ਨੇ ਜਿਨ੍ਹਾਂ ਦੀ ਪਰਵਰਿਸ਼ ਉਹੋ ਜਿਹੀ ਹੈ, ਜਿਨ੍ਹਾਂ ਦੀ ਸੋਚ ਉਹੋ ਜਿਹੀ ਹੈ, ਜਿਨ੍ਹਾਂ ਦਾ ਕੈਲੀਬਰ ਘੱਟ ਹੈ, ਜਿਨ੍ਹਾਂ ਦਾ ਜਿਹੜਾ ਆਲਾ ਦੁਆਲਾ ਹੈ ਜਾਂ ਬਚਪਨ ਦੇ ਵਿੱਚੋਂ ਉਹਨਾਂ ਨੂੰ ਕਿਹੋ ਜਿਹਾ ਆਲਾ ਦੁਆਲਾ ਮਿਲਿਆ ਜਾਂ ਉਹਨਾਂ ਨੂੰ ਇਨਵਾਇਰਮੈਂਟ ਕਿਹੋ ਜਿਹਾ ਮਿਲਿਆ, ਕਿਹੋ ਜਿਹਾ ਇਨਵਾਇਰਮੈਂਟ ਵਿੱਚ ਉਹ ਵੱਡੇ ਹੋਏ, ਕਿਹੋ ਜਿਹਾ ਉਹਨਾਂ ਦਾ ਆਪਣਾ ਦਾਇਰਾ ਹੈ, ਕਿਸ ਲੈਵਲ ਦਾ ਦਾਇਰਾ ਹੈ, ਬਹੁਤ ਸਾਰੀਆਂ ਚੀਜ਼ਾਂ ਉਹ ਜਿਹੜੀਆਂ ਨੇ ਉਹ ਕਲੱਬ ਹੋ ਜਾਂਦੀਆਂ ਨੇ, ਉਹ ਮਿਕਸ ਹੋ ਜਾਂਦੀਆਂ ਨੇ, ਉਹ ਇਕੱਠੀਆਂ ਹੋ ਜਾਂਦੀਆਂ ਨੇ। ਅਜਿਹੇ ਲੋਕ ਜਿਹੜੇ ਨੇ ਉਹ ਜਦੋਂ ਵੀ ਕੋਈ ਔਰਤ ਕੋਈ ਕੰਮ ਕਰਦੀ ਹੈ ਜਾਂ ਬੋਲਦੀ ਹੈ ਜਾਂ ਆਪਣੀ ਗੱਲ ਕਹਿਣ ਦਾ ਜਿਹੜਾ ਹੈ ਉਹ ਵਲ ਰੱਖਦੀ ਹੈ, ਅਜਿਹੇ ਲੋਕਾਂ ਨੂੰ ਉਹ ਚੀਜ਼ਾਂ ਜਿਹੜੀਆਂ ਨੇ ਉਹ ਹਜ਼ਮ ਨਹੀਂ ਹੁੰਦੀਆਂ, ਕਿਉਂਕਿ ਉਹ ਉਸ ਕੈਲੀਬਰ ਦੇ ਲੋਕ ਨਹੀਂ ਨੇ, ਉਸ ਕੈਲੀਬਰ ਦੀ ਉਹਨਾਂ ਦੀ ਸੋਚ ਨਹੀਂ ਹੈ, ਉਹ ਉਸ ਕੈਲੀਬਰ ਦਾ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲਿਆ ਹੁੰਦਾ। ਉਹਨਾਂ ਨੂੰ ਕੀ ਮਾਹੌਲ ਮਿਲਿਆ ਹੁੰਦਾ? ਉਹ ਜਿਹੜੀਆਂ ਚੀਜ਼ਾਂ ਬੋਲਦੇ ਨੇ, ਜਿਵੇਂ ਦੇ ਉਹ ਸ਼ਬਦ ਬਾਅਦ ਦੇ ਵਿੱਚ ਬੋਲਦੇ ਨੇ, ਉਹ ਕੈਲੀਬਰ ਦੇ ਅਜਿਹੇ ਲੋਕ ਹੁੰਦੇ ਨੇ, ਉਹੀ ਉਹਨਾਂ ਨੂੰ ਸੋਚ ਮਿਲੀ ਹੁੰਦੀ ਆ, ਉਵੇਂ ਦੇ ਮਾਹੌਲ ਦੇ ਵਿੱਚ ਉਹਨਾਂ ਦੀ ਜਿਹੜੀ ਬ੍ਰਿੰਗਿੰਗ ਅਪ ਅਸੀਂ ਕਹਿ ਸਕਦੇ ਉਹ ਹੋਈ ਆ। ਔਰ ਕਈ ਵਾਰੀ ਅਜਿਹੇ ਲੋਕ ਵੀ ਮੈਂ ਦੇਖਦੀ ਹਾਂ ਕਿ ਜਿਹੜੇ ਆਪਣੇ ਆਪ ਨੂੰ ਬਹੁਤ ਅਪ ਟੂ ਡੇਟ ਰੱਖਦੇ ਨੇ ਅਤੇ ਫਿਰ ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ, ਅਤੇ ਫਿਰ ਤਾਂ ਅਪਬ੍ਰਿੰਗਿੰਗ ਦਾ ਅਸਰ ਜਿਹੜਾ ਹੈ ਉਹ ਹੈ, ਜਾਂ ਮਾਹੌਲ ਜਿਹੜਾ ਹੈ ਉਹਨਾਂ ਨੂੰ ਕਿਵੇਂ ਦਾ ਮਿਲ ਰਿਹਾ ਹੈ, ਉਹਦਾ ਵੀ ਅਸਰ ਜ਼ਰੂਰ ਪੈਂਦਾ ਹੈਗਾ। ਜਦੋਂ ਤੁਸੀਂ ਕਿਸੇ ਦੀ ਗੱਲ ਕਰਦੇ ਹੋ ਨਾ, ਕਿਸੇ ਨੂੰ ਮਾੜਾ ਕਹਿੰਦੇ ਹੋ, ਤੁਸੀਂ ਦੂਸਰੇ ਨੂੰ ਤਾਂ ਕਹਿੰਦੇ ਕਹਿੰਦੇ ਤੁਸੀਂ ਆਪਣੀ ਸਾਰੀ ਸ਼ਖਸੀਅਤ ਜਿਹੜੀ ਹੈ ਉਹ ਖੋਲ੍ਹ ਕੇ ਰੱਖ ਦਿੰਦੇ ਹੋ। ਤੁਸੀਂ ਕਿਸੇ ਇੱਕ ਲੜਕੀ ਦੇ ਲਈ, ਔਰਤ ਦੇ ਲਈ, ਮਹਿਲਾ ਦੇ ਲਈ ਤੁਸੀਂ ਲਫ਼ਜ਼ ਵਰਤਦੇ ਹੋ, ਕੋਈ ਵੀ ਲਫ਼ਜ਼ ਵਰਤਦੇ ਹੋ, ਜੇ ਤੁਸੀਂ ਚੰਗਾ ਵਰਤਦੇ ਹੋ, ਤੁਹਾਡੀ ਸ਼ਖਸੀਅਤ ਦੇ ਵਿੱਚੋਂ ਤੁਹਾਡੀ ਸਾਰਾ ਕੁਛ ਸਾਹਮਣੇ ਆ ਜਾਂਦਾ। ਜਦੋਂ ਤੁਸੀਂ ਗਲਤ ਬੋਲਦੇ ਹੋ, ਤੁਹਾਡੀ ਸਾਰੀ ਸ਼ਖਸੀਅਤ ਤੁਹਾਡੇ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬਹੁਤ ਕੁਛ ਬਿਆਨ ਕਰ ਜਾਂਦੀਆਂ। ਜਦੋਂ ਤੁਸੀਂ ਕਿਸੇ ਦੇ ਲਈ ਸ਼ਬਦਾਂ ਦੀ ਵਰਤੋਂ ਕਰਦੇ ਹੋ ਤਾਂ ਬਹੁਤ ਕੁਛ ਬਿਆਨ ਹੋ ਜਾਂਦਾ ਹੈ। ਜ਼ਰੂਰੀ ਨਹੀਂ ਤੁਹਾਡਾ ਅਹੁਦਾ ਜਿਹੜਾ ਹੈ, ਤੁਹਾਡਾ ਪੈਸਾ ਜਿਹੜਾ ਹੈ, ਉਹ ਤੁਹਾਡੀ ਸ਼ਖਸੀਅਤ ਨੂੰ ਨਿਖਾਰ ਦੇਵੇ। ਸੋਚ ਜਿਹੜੀ ਹੈ, ਤੁਹਾਡੀ ਬ੍ਰਿੰਗਿੰਗ ਅਪ ਜਿਹੜੀ ਹੈ, ਤੁਹਾਨੂੰ ਮਾਹੌਲ ਕਿਹੋ ਜਿਹਾ ਬਚਪਨ 'ਚ ਕਿਹੋ ਜਿਹਾ ਮਿਲਿਆ, ਜਾਂ ਤੁਸੀਂ ਕਿਵੇਂ ਦੇ ਮਾਹੌਲ ਨੂੰ ਸਵੀਕਾਰ ਕਰਦੇ ਹੋ, ਜਾਂ ਮਾਹੌਲ ਦੇ ਅਨੁਸਾਰ, ਜਾਂ ਕਿਸੇ ਦੇ ਕੋਲ ਚੰਗੀ ਚੀਜ਼ ਸਿੱਖਣ ਦਾ, ਜਾਂ ਕਿਸੇ ਦੀ ਐਪਰੀਸੀਏਸ਼ਨ, ਕਿਸੇ ਨੂੰ ਐਪਰੀਸ਼ੀਏਟ ਕਰਨ ਦਾ ਕਿੰਨਾ ਕੁ ਤੁਹਾਡੇ 'ਚ ਮਾਦਾ ਹੈ, ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਲਫ਼ਜ਼ਾਂ ਤੋਂ ਜੋ ਤੁਸੀਂ ਲੋਕਾਂ ਦੇ ਲਈ ਬੋਲਦੇ ਹੋ। ਔਰ ਇਹ ਸਮਾਜ ਹੈ, ਕਦੇ ਇਹ ਨਹੀਂ ਸੋਚੋ ਕਿ ਤੁਹਾਡੀ ਜਿਹੜੀ ਕਹੀ ਹੋਈ ਗੱਲ ਆ ਉਹ ਅੱਗੇ ਨਹੀਂ ਤੁਰਦੀ। ਇਹ ਵੀ ਇੱਕ ਕੌੜਾ ਸੱਚ ਹੈ। ਹੁਣ ਸਾਨੂੰ ਕਰਨਾ ਕੀ ਚਾਹੀਦਾ? ਅਜਿਹੇ ਲੋਕਾਂ ਦਾ ਕੀ ਕਰਨਾ ਚਾਹੀਦਾ ਜਾਂ ਸਾਨੂੰ ਕੀ ਕਰਨਾ ਚਾਹੀਦਾ? ਅਜਿਹੇ ਲੋਕਾਂ 'ਤੇ ਤਰਸ ਹੀ ਖਾ ਲਓ ਕਿ ਇਹਨਾਂ ਦਾ ਕਸੂਰ ਨਹੀਂ ਹੈ, ਇਹਨਾਂ ਦੀ ਸੋਚ ਹੀ ਇੰਨੀ ਹੈ, ਇਹ ਇਸ ਤੋਂ ਅੱਗੇ ਨਿਕਲ ਹੀ ਨਹੀਂ ਸਕਦੇ। ਇੱਕ ਜਿਹੜਾ ਖੂਹ ਦਾ ਡੱਡੂ ਆ ਨਾ, ਉਹਦੇ ਵਾਸਤੇ ਬਹੁਤ ਵੱਡੀ ਦੁਨੀਆ ਹੁੰਦੀ, ਉਹਨੂੰ ਬਾਹਰ ਦੀ ਦੁਨੀਆ ਦਾ ਪਤਾ ਹੀ ਨਹੀਂ ਹੁੰਦਾ।
ਇਹ ਅਜਿਹੇ ਲੋਕ ਨੇ। ਸੋ ਇਹਨਾਂ 'ਤੇ ਗੁੱਸਾ ਕੀ ਕਰਨਾ, ਇਹਨਾਂ ਨੂੰ ਇਵੇਂ ਹੀ ਛੱਡ ਦਿਓ। ਤੁਸੀਂ ਕੀ ਕਰਨਾ ਜਿਨ੍ਹਾਂ ਦੇ ਬਾਰੇ ਅਜਿਹੇ ਲੋਕ ਗੱਲਾਂ ਕਰਦੇ ਨੇ? ਮਿਹਨਤ ਕਰੋ, ਆਪਣਾ ਕੈਲੀਬਰ ਹੋਰ ਵਧਾਓ, ਆਪਣਾ ਜੋ ਵੀ ਤੁਸੀਂ ਕਰ ਰਹੇ ਹੋ ਉਹ ਉਵੇਂ ਹੀ ਕਰੋ, ਸੱਚ ਦੇ ਨਾਲ ਖੜ੍ਹੇ ਹੋਣ ਦੀ ਹਿੰਮਤ ਰੱਖੋ ਔਰ ਜੋ ਵੀ ਕਰਨਾ ਹੈ ਉਹ ਸਮਾਜ ਦੇ ਲਈ ਜੇ ਤੁਸੀਂ ਕਰ ਰਹੇ ਹੋ, ਉਵੇਂ ਹੀ ਕਰੋ। ਜੇ ਤੁਸੀਂ ਕਿਸੇ ਗਲਤ ਕੰਮ ਦੇ ਵਿਰੁੱਧ ਖੜ੍ਹੇ ਹੋ ਕੇ ਬੋਲਦੇ ਹੋ ਤੇ ਉਹ ਇੱਕ ਸਮਾਜ ਦੇ ਲਈ, ਇੱਕ ਦੇਸ਼ ਦੇ ਲਈ, ਇੱਕ ਵਰਗ ਦੇ ਲਈ ਤੁਸੀਂ ਸੇਵਾ ਕਰ ਰਹੇ ਹੋ। ਤੇ ਜਿਹੜੇ ਨੈਗੇਟਿਵ ਕਰ ਰਹੇ ਨੇ, ਉਹਨਾਂ ਦਾ ਅਸੀਂ ਕੀ ਕਰ ਸਕਦੇ ਹਾਂ? ਜਿਹੜੇ ਰਿਸ਼ਵਤ ਭ੍ਰਿਸ਼ਟਾਚਾਰ ਕਰ ਰਹੇ ਨੇ ਜਾਂ ਬੇਕਸੂਰਾਂ ਨੂੰ ਜਿਹੜਾ ਹੈ ਉਹ ਤੰਗ ਕਰਦੇ ਨੇ ਜਾਂ ਦੇਸ਼ ਦੇ ਬਣੇ ਹੋਏ ਕਾਨੂੰਨਾਂ ਨੂੰ ਤੋੜਦੇ ਨੇ, ਉਹ ਦੇਸ਼ ਸੇਵਾ ਨਹੀਂ ਹੁੰਦੀ। ਚਾਹੇ ਉਹ ਕੁਰਸੀਆਂ 'ਤੇ ਬੈਠ ਕੇ ਕਰਦੇ ਨੇ, ਚਾਹੇ ਉਹ ਪੈਸੇ ਦੇ ਬਲ 'ਤੇ ਕਰਦੇ ਨੇ, ਚਾਹੇ ਸੋਚ ਦੇ, ਜੋ ਵੀ ਕਰਦੇ ਨੇ। ਦੇਸ਼ ਹੈ ਤੇ ਅਸੀਂ ਹਾਂ, ਪੰਜਾਬ ਹੈ ਤੇ ਅਸੀਂ ਹਾਂ। ਸੋ ਆਪਣਾ ਕੈਲੀਬਰ ਜਿਹੜਾ ਹੈ, ਆਪਣੀ ਸੋਚ ਜਿਹੜੀ ਹੈ, ਉਹ ਬਹੁਤ ਸਾਫ਼ ਸੁਥਰੀ ਰੱਖਣੀ ਚਾਹੀਦੀ ਹੈ। ਅਜਿਹੇ ਲੋਕਾਂ ਦੀ ਪਰਵਾਹ ਉਨੀ ਕੁ ਕਰੋ ਜਿੰਨੀ ਕੁ ਸਾਨੂੰ ਲੱਗਦਾ ਕਿ ਹਾਂ, ਅਸੀਂ ਇਹਦੇ 'ਚੋਂ ਕੋਈ ਪੋਜ਼ੀਟਿਵ ਚੀਜ਼ ਲੈ ਕੇ ਅੱਗੇ ਜਾ ਸਕਦੇ ਹਾਂ। ਇਹ ਲੋਕ ਜਿਹੜੇ ਨੇ, ਇਹ ਖੂਹ ਦੇ ਡੱਡੂ ਹੁੰਦੇ ਨੇ, ਇਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਆਪਣੀ ਸ਼ਖਸੀਅਤ ਜਿਹੜੀ ਹੈ ਉਹਨੂੰ ਹੋਰ ਨਿਖਾਰੋ। ਅਜਿਹੇ ਲੋਕ ਜਿੰਨਾ ਬੋਲਣਗੇ, ਤੁਹਾਡੇ ਅਗੇਂਸਟ ਬੋਲਣਗੇ, ਉਹ ਉਨੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਣੇ ਬਾਰੇ ਬਿਆਨ ਕਰਦੇ ਜਾਣਗੇ ਔਰ ਲੋਕਾਂ ਨੂੰ ਬਹੁਤ ਚੀਜ਼ਾਂ ਜਿਹੜੀਆਂ ਸਮਝ ਆਉਂਦੀਆਂ ਨੇ। ਮੈਂ ਇੱਕ ਕਿਸੇ ਦੀ ਗੱਲ ਸੁਣਦੀ ਪਈ ਸੀ, ਕਹਿੰਦੇ ਕਿ ਜਿਹੜੀ ਮੂੰਗਫਲੀ ਹੈ ਨਾ, ਉਹ ਕੁਛ ਸਮੇਂ ਦੇ ਲਈ ਸੀਜ਼ਨ ਦੇ ਵਿੱਚ ਆਉਂਦੀ ਹੈ, ਬਹੁਤ ਲੋਕ ਉਹਨੂੰ ਵਰਤਦੇ ਨੇ, ਖਾਂਦੇ ਨੇ, ਸਾਰਾ ਕੁਛ ਕਰਦੇ ਨੇ। ਤੇ ਜਿਹੜਾ ਬਦਾਮ ਹੈ ਜਾਂ ਅਖਰੋਟ ਹੈ, ਉਹ ਮਹਿੰਗੇ ਨੇ, ਉਹ ਸਾਰਾ ਸੀਜ਼ਨ ਚੱਲਦੇ ਨੇ ਔਰ ਉਹਨਾਂ ਦੀ ਕੀਮਤ ਮੂੰਗਫਲੀ ਦੇ ਆਉਣ ਦੇ ਨਾਲ ਕਦੇ ਵੀ ਘਟਦੀ ਨਹੀਂ, ਉਹ ਉਵੇਂ ਹੀ ਰਹਿੰਦੀ ਹੈ। ਸੋ ਇਹਦੇ 'ਤੇ ਵਿਚਾਰ ਜ਼ਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।